ਬਰਨਾਲਾ ਵਿੱਚ ਦਿਨ ਦਿਹਾੜੇ ਇੱਕ ਔਰਤ ਵੱਲੋਂ ਕਰਿਆਨੇ ਦੀ ਦੁਕਾਨ 'ਚੋਂ ਬਾਹਰ ਨਿਕਲਦੇ ਗ੍ਰਾਹਕ ਕੋਲੋਂ ਪੰਜਾਹ ਹਜ਼ਾਰ ਰੁਪਏ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਪੀੜਤ ਨੇ ਦੱਸਿਆ ਕਿ ਉਸਨੇ ਬੈਂਕ 'ਚੋਂ ਇੱਕ ਲੱਖ ਰੁਪਏ ਕਢਵਾਏ ਸਨ, ਜਿਸ ਤੋਂ ਬਾਅਦ ਉਹ ਕੁਝ ਘਰੇਲੂ ਸਮਾਨ ਲੈਣ ਲਈ ਕਰਿਆਨੇ ਦੀ ਦੁਕਾਨ ਤੇ ਰੁਕਿਆ, ਜਿੱਥੇ ਜਦੋਂ ਉਹ ਆਪਣਾ ਫੋਨ ਚੁੱਕਣ ਲਈ ਹੇਠਾਂ ਝੁਕਿਆ ਤਾਂ ਇੱਕ ਔਰਤ ਨੇ ਉਸਦੇ ਪਰਸ ਵਿੱਚੋਂ ਪੰਜਾਹ ਹਜ਼ਾਰ ਦੇ ਕਰੀਬ ਪੈਸੇ ਕੱਢ ਲਏ, ਜਿਸ ਦੀ ਵੀਡੀਓ ਕਰਿਆਨੇ ਦੀ ਦੁਕਾਨ ਵਿੱਚ ਲੱਗੇ ਕੈਮਰੇ ਵਿੱਚ ਕੈਦ ਹੋ ਗਈ।
ਇਹ
ਹੋ ਗਈ ਖੜੀ।
ਚੱਕ, ਉਹ ਚੱਕ, ਉਹ ਚ ਉਹ ਪਾ ਲਿਆ ਹੱਥ।
ਇਹ ਉਹ ਪਾ ਲਿਆ ਹੱਥ ਆ ਉਹ ਦੇ।
ਇਹ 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 ਖਿੱਚਤਾ, ਦੇਖ ਦੇਖ ਦੇਖ।
ਬੰਦ ਨਾ ਕਰੀਏ ਜਿੰਨਾ ਕਿ ਮੈਂ ਨਹੀਂ ਕਹਿੰਦਾ। ਕਿਉਂ ਮੀਤੇ?
ਉਹ ਦੇਖ, ਇੱਕ ਮਿੰਟ, ਦੇਖੀ ਚੱਲੀ, ਦੇਖੀ ਚੱਲੀ। ਇਹ ਉਹ ਦੇਖ, ਨਾਲ ਇੱਕੋ ਹੀ ਸੜਕ ਆ ਗਈ, ਚੱਕ ਲਿਆ। ਇਹ ਉਹ ਹੱਥ 'ਚ ਕਾਪੀ ਹੈ, ਦੇਖਿਓ।
ਥੱਲੇ ਕਰੋ ਵੀਰੇ।
ਹਾਂ ਹਾਂ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਹਾਂ।
ਉਹ ਉਹ ਆ ਗਈ ਕਾਪੀ।
ਉਹ ਸੇ ਉਹ ਸੇ।
ਉਹ ਉਹ ਕਾਪੀ ਫੜੀ ਫਿਰਦੀ ਹੈ। ਇਹ ਉਹ ਚੱਕ, ਉਹ ਲੈ ਗਈ।
ਜਦੋਂ ਪ- ਪਰ ਆਪਣਾ ਪਰਸ ਖੋਲ੍ਹਿਆ ਬੈਗ, ਤਾਂ ਉਹਦੇ ਵਿੱਚੋਂ ਮੈਂ ਦਸ ਹਜ਼ਾਰ ਦੀ ਗੁੱਟੀ ਕੱਢ ਕੇ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਤਾ। ਉਦੋਂ ਖੋਲ੍ਹਿਆ, ਫਿਰ ਉਹ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕੱਟ ਕਿਵੇਂ ਲੱਗ ਗਏ। ਜਦੋਂ ਮੈਂ ਖੜ੍ਹ ਖੜ੍ਹਾ ਲੰਘਣ ਲੱਗਿਆ ਕਰ ਵੀ ਮੈਂ ਉਹਨੂੰ ਕਿਹਾ ਵੀ ਅਤੇ ਵੀ ਮਾੜਾ ਜਿਹਾ ਪਿੱਛੇ ਹਟ ਜਾ, ਅਤੇ ਉਹ ਪਿੱਛੇ ਨਹੀਂ ਹਟੀ। ਅਤੇ ਜਦੋਂ ਅਸੀਂ ਗਾਹਾਂ ਜਾ ਕੇ ਮੈਂ ਗਿਆ, ਗੱਡੀ 'ਚ ਬੈਠਿਆ, ਤਾਂ ਉਹ ਇੱਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ, ਉੱਥੋਂ ਮੇਰਾ ਮੋਬਾਇਲ ਵਿੱਚ ਸੀ, ਮੋਬਾਇਲ ਡਿੱਗ ਪਿਆ ਆਪਣੀ ਸ਼ੀਟ 'ਤੇ। ਮੈਂ ਸ਼ੀਟ ਨੇ ਦੇਖਿਆ, ਮੈਂ ਕਿਹਾ ਮੋਬਾਇਲ ਮੇਰਾ ਇਹਦੇ ਵਿੱਚ ਸੀ। ਜਦੋਂ ਮੈਂ ਮੋਬਾਇਲ ਚੱਕ ਕੇ ਦੇਖਦਾ, ਉਹ ਮੈਂ ਕੱਟ ਦੇਖ ਲਿਆ ਅਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ, ਲੱਕੀ ਨੂੰ, ਵੀ ਆ ਮੇਰੇ ਤਾਂ ਪੈਸੇ ਕੱਟ ਆ, ਕੱਟ ਮਾਰਿਆ, ਪੈਸੇ ਨਿਕਲ ਗਏ। ਜਾਣੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ, ਦੋ ਜਗ੍ਹਾ ਪਾਏ ਸੀ। ਇੱਕ ਵਾਲੇ ਪੰਜਾਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਜਿਹੜਾ ਸੀ ਉਹ ਕੱਢ ਲਿਆ ਉਹਨੇ। ਉੱਪਰ ਟੋਟਲ ਤਾਂ ਡੇਢ ਲੱਖ ਵਾਂਗੂ ਰੁਪਈਆ ਸੀਗਾ ਮੇਰਾ, ਅਤੇ ਉਹਦੇ 'ਚ ਮੈਂ ਥੋੜ੍ਹਾ ਵੀਹ ਕੁ ਹਜ਼ਾਰ ਦੇ ਵੀ ਆਇਆ ਸੀ ਅਤੇ ਉਹ ਤੋਂ ਬਾਅਦ ਪੰਜਾਹ ਕੱਢ ਲਿਆ। ਅਤੇ ਅਸੀਂ ਫਿਰ ਉਹਦੀ ਦੁਕਾਨ 'ਤੇ ਆ ਗਏ। ਸਾਡੇ ਆਉਣ ਤੋਂ ਬਾਅਦ 'ਚ ਦੁਕਾਨ 'ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਅਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਭੁੱਜਿਆ ਵੀ, ਪਰ ਮੋਟਰਸਾਈਕਲ ਇਹ ਕੋਈ ਪਤਾ ਨਹੀਂ ਲੱਗਿਆ।
ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਅਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਅਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ ਪੰਜਾਹ ਹਜ਼ਾਰ ਰੁਪਏ ਕੈਸ਼ ਦੱਸਿਆ। ਅਤੇ ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। ਐਸ ਐਚ ਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀ ਸੀ ਟੀ ਵੀ ਚੈਕਿੰਗ ਦੀਆਂ ਅਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜ੍ਹਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜ੍ਹਾ ਉਹਨੂੰ ਕੌਸ਼ੀਅਸ ਰਹਿਣ, ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ ਉਹਦੇ 'ਤੇ ਨਿਗਾਹ ਰੱਖਣ।
ਬਰਨਾਲਾ ਵਿੱਚ ਦਿਨ ਦਿਹਾੜੇ ਇੱਕ ਔਰਤ ਵੱਲੋਂ ਕਰਿਆਨੇ ਦੀ ਦੁਕਾਨ 'ਚੋਂ ਬਾਹਰ ਨਿਕਲਦੇ ਗ੍ਰਾਹਕ ਕੋਲੋਂ ਪੰਜਾਹ ਹਜ਼ਾਰ ਰੁਪਏ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਪੀੜਤ ਨੇ ਦੱਸਿਆ ਕਿ ਉਸਨੇ ਬੈਂਕ 'ਚੋਂ ਇੱਕ ਲੱਖ ਰੁਪਏ ਕਢਵਾਏ ਸਨ, ਜਿਸ ਤੋਂ ਬਾਅਦ ਉਹ ਕੁਝ ਘਰੇਲੂ ਸਮਾਨ ਲੈਣ ਲਈ ਕਰਿਆਨੇ ਦੀ ਦੁਕਾਨ ਤੇ ਰੁਕਿਆ, ਜਿੱਥੇ ਜਦੋਂ ਉਹ ਆਪਣਾ ਫੋਨ ਚੁੱਕਣ ਲਈ ਹੇਠਾਂ ਝੁਕਿਆ ਤਾਂ ਇੱਕ ਔਰਤ ਨੇ ਉਸਦੇ ਪਰਸ ਵਿੱਚੋਂ ਪੰਜਾਹ ਹਜ਼ਾਰ ਦੇ ਕਰੀਬ ਪੈਸੇ ਕੱਢ ਲਏ, ਜਿਸ ਦੀ ਵੀਡੀਓ ਕਰਿਆਨੇ ਦੀ ਦੁਕਾਨ ਵਿੱਚ ਲੱਗੇ ਕੈਮਰੇ ਵਿੱਚ ਕੈਦ ਹੋ ਗਈ।
ਇਹ
ਹੋ ਗਈ ਖੜੀ।
ਚੱਕ, ਉਹ ਚੱਕ, ਉਹ ਚ ਉਹ ਪਾ ਲਿਆ ਹੱਥ।
ਇਹ ਉਹ ਪਾ ਲਿਆ ਹੱਥ ਆ ਉਹ ਦੇ।
ਇਹ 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 ਖਿੱਚਤਾ, ਦੇਖ ਦੇਖ ਦੇਖ।
ਬੰਦ ਨਾ ਕਰੀਏ ਜਿਹਨੇ ਕਿ ਮੈਂ ਨਹੀਂ ਕਹਿੰਦਾ। ਕਿਉਂ ਮੀਤੇ?
ਉਹ ਦੇਖ, ਇੱਕ ਮਿੰਟ, ਦੇਖੀ ਚੱਲੀ, ਦੇਖੀ ਚੱਲੀ। ਇਹ ਉਹ ਦੇਖ, ਨਾਲ ਇੱਕੋ ਹੀ ਸੜਕ ਆ ਗਈ, ਚੱਕ ਲਿਆ। ਇਹ ਉਹ ਹੱਥ 'ਚ ਕਾਪੀ ਹੈ, ਦੇਖਿਓ।
ਥੱਲੇ ਕਰੋ ਵੀਰੇ।
ਹਾਂ ਹਾਂ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਹਾਂ।
ਉਹ ਉਹ ਆ ਗਈ ਕਾਪੀ।
ਉਹ ਸੇ ਉਹ ਸੇ।
ਉਹ ਉਹ ਕਾਪੀ ਫੜੀ ਫਿਰਦੀ ਹੈ। ਇਹ ਉਹ ਚੱਕ, ਉਹ ਲੈ ਗਈ।
ਜਦੋਂ ਪ- ਪਰ ਆਪਣਾ ਪਰਸ ਖੋਲ੍ਹਿਆ ਬੈਗ, ਤਾਂ ਉਹਦੇ ਵਿੱਚੋਂ ਮੈਂ ਦਸ ਹਜ਼ਾਰ ਦੀ ਗੁੱਟੀ ਕੱਢ ਕੇ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਤਾ। ਉਦੋਂ ਖੋਲ੍ਹਿਆ, ਫਿਰ ਉਹ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕੱਟ ਕਿਵੇਂ ਲਾ ਕੇ ਜਦੋਂ ਮੈਂ ਖੜ੍ਹ ਖੜ੍ਹਾ ਲੰਘਣ ਲੱਗਿਆ ਕਰ ਵੀ ਮੈਂ ਉਹਨੂੰ ਕਿਹਾ ਵੀ ਅਤੇ ਵੀ ਮਾੜਾ ਜਿਹਾ ਪਿੱਛੇ ਹਟ ਜਾ, ਅਤੇ ਉਹ ਪਿੱਛੇ ਨਹੀਂ ਹਟੀ। ਅਤੇ ਜਦੋਂ ਮੈਂ ਅਸੀਂ ਗਾਹਾਂ ਜਾ ਕੇ ਮੈਂ ਗਿਆ, ਗੱਡੀ 'ਚ ਬੈਠਿਆ, ਤਾਂ ਉਹ ਇੱਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ, ਉੱਥੋਂ ਮੇਰਾ ਮੋਬਾਇਲ ਵਿੱਚ ਸੀ, ਮੋਬਾਇਲ ਡਿੱਗ ਪਿਆ ਆਪਣੀ ਸ਼ੀਟ 'ਤੇ। ਮੈਂ ਸ਼ੀਟ ਨੇ ਦੇਖਿਆ, ਮੈਂ ਕਿਹਾ ਮੋਬਾਇਲ ਮੇਰਾ ਇਹਦੇ ਵਿੱਚ ਸੀ। ਜਦੋਂ ਮੈਂ ਮੋਬਾਇਲ ਚੱਕ ਕੇ ਦੇਖਦਾ, ਉਹ ਮੈਂ ਕੱਟ ਦੇਖ ਲਿਆ ਅਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ, ਲੱਕੀ ਨੂੰ, ਵੀ ਆ ਮੇਰੇ ਤਾਂ ਪੈਸੇ ਕੱਟ ਆ ਕੱਟ ਮਾਰਿਆ, ਪੈਸੇ ਨਿਕਲ ਗਏ। ਜਾਣੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ, ਦੋ ਜਗ੍ਹਾ ਪਾਏ ਸੀ। ਇੱਕ ਵਾਲੇ ਪੰਜਾਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਜਿਹੜਾ ਸੀ ਉਹ ਕੱਢ ਲਿਆ ਉਹਨੇ। ਉੱਪਰ ਟੋਟਲ ਤਾਂ ਡੇਢ ਲੱਖ ਵਾਂਗੂ ਰੁਪਈਆ ਸੀਗਾ ਮੇਰਾ, ਅਤੇ ਉਹਦੇ 'ਚ ਮੈਂ ਥੋੜ੍ਹਾ ਵੀਹ ਕੁ ਹਜ਼ਾਰ ਦੇ ਵੀ ਆਇਆ ਸੀ ਅਤੇ ਉਹ ਤੋਂ ਬਾਅਦ ਪੰਜਾਹ ਕੱਢ ਲਿਆ। ਅਤੇ ਅਸੀਂ ਫਿਰ ਉਹਦੀ ਦੁਕਾਨ 'ਤੇ ਆ ਗਏ। ਸਾਡੇ ਆਉਣ ਤੋਂ ਬਾਅਦ 'ਚ ਦੁਕਾਨ 'ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਅਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਭੁੱਜਿਆ ਵੀ, ਪਰ ਮੋਟਰਸਾਈਕਲ ਇਹ ਕੋਈ ਪਤਾ ਨਹੀਂ ਲੱਗਿਆ।
ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਅਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਅਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ ਪੰਜਾਹ ਹਜ਼ਾਰ ਰੁਪਏ ਕੈਸ਼ ਦੱਸਿਆ। ਅਤੇ ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। ਐਸ ਐਚ ਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀ ਸੀ ਟੀ ਵੀ ਚੈਕਿੰਗ ਦੀਆਂ ਅਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜ੍ਹਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜ੍ਹਾ ਉਹਨੂੰ ਕੌਸ਼ੀਅਸ ਰਹਿਣ, ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ ਉਹਦੇ 'ਤੇ ਨਿਗਾਹ ਰੱਖਣ।